ਪੰਜਾਬ ਦੇ ਵਿੱਚ ਤਾਂ ਵੱਡੇ ਤੌਰ ਤੇ ਦੁੱਲਾ ਭੱਟੀ ਜਿਹੜਾ ਹੈਗਾ, ਉਹਦੇ ਨਾਂ ਨਾਲ ਜਿਹੜੀ ਲੋਹੜੀ, ਇੱਕ ਸੂਰਮਾ ਹੋਇਆ ਜਿਹਨੇ ਮੁਗਲ ਸਲਤਨਤ ਵੇਲੇ ਉਹਨਾਂ ਜਿਹੜਾ ਟੈਕਸ ਲਾਇਆ ਸੀ ਉਸ ਨੂੰ ਵੰਗਾਰਿਆ ਤੇ ਚੁਣੌਤੀ ਦਿੱਤੀ ਤੇ ਉਹਨੇ ਇੱਕ ਧੀ ਦੀ ਅਜਿਹੀ ਰੱਖਿਆ ਕੀਤੀ ਕਿ ਉਹ ਮਿਸਾਲ ਬਣ ਗਈ ਕਿ ਪੰਜਾਬੀ ਸੂਰਮੇ ਕਦੇ ਵੀ ਚਾਹੇ ਧੀਆਂ ਨਾਲ ਜ਼ਿਆਦਤੀ ਹੋਵੇ, ਇਸੇ ਤਰੀਕੇ ਨਾਲ ਆਮ ਲੋਕਾਂ ਨਾਲ ਜ਼ਿਆਦਤੀ ਹੋਵੇ। ਮਾਘੀ ਦਾ ਮੇਲਾ ਜਿਸ ਨੂੰ ਕਹਿੰਦੇ ਆ, ਪਵਿੱਤਰ ਤਿਉਹਾਰ ਹੈ। ਮੁਕਤਸਰ ਦੀ 40 ਮੁਕਤਿਆਂ ਦੀ ਜਿਹੜੀ ਪਵਿੱਤਰ ਧਰਤੀ ਹੈ, ਉੱਥੇ ਪੰਜਾਬ 'ਚ ਸੂਬਾ ਪੱਧਰ ਤੇ ਮਨਾਇਆ ਜਾਂਦਾ ਹੈ। ਲੱਖਾਂ ਜਿਹੜੇ ਸ਼ਰਧਾਲੂ ਆ ਕੇ ਨਤਮਸਤਕ ਹੁੰਦੇ ਉਸ ਪਵਿੱਤਰ ਸਥਾਨ ਦੇ ਉੱਤੇ। ਸੁਖਬੀਰ ਬਾਦਲ akalidal ਦੇ ਪ੍ਰਧਾਨ ਹੈ, ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ aamadmiparty ਤੇ ਕਹਿੰਦੇ ਕੇਂਦਰ ਸਰਕਾਰ ਜਿਹੜੀ ਇਹ ਮਿਲ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬਰਬਾਦ ਕਰਨਾ ਚਾਹੁੰਦੇ ਆ, ਤੋੜਨਾ ਚਾਹੁੰਦੇ ਆ। ਇਹ ਸੁਖਬੀਰ ਬਾਦਲ ਦਾ ਬਿਆਨ ਹੈ। ਕਿਉਂ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਹਾਂ ਦਵਸੀਰਤ ਕੌਰ ਤੇ ਤੁਸੀਂ ਦੇਖ ਰਹੇ ਹੋ ਜੀ news ਬਿਹਾਈਂਡ news programme. ਕਾਫੀ ਸਾਰੇ ਮੁੱਦੇ ਸਾਹਮਣੇ ਆ ਰਹੇ ਨੇ, ਪੰਥਕ ਮੁੱਦੇ ਮਾਘੀ ਮੇਲੇ ਨੂੰ ਲੈ ਕੇ ਤੇ ਅਤੇ ਸਿਆਸੀ ਮੁੱਦੇ ਵੀ ਕਾਫੀ ਸਾਰੇ ਨੇ ਜਿਨ੍ਹਾਂ ਬਾਰੇ ਆਪਾਂ ਚਰਚਾ ਕਰਾਂਗੇ ਤੇ ਇਸ ਲਈ ਸਾਡੇ ਨਾਲ ਜੁੜ ਚੁੱਕੇ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ। ਸਿੱਧੂ ਸਾਹਿਬ, ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਤੇ।
ਬੀਬਾ ਮਿਹਰਬਾਨੀ, ਧੰਨਵਾਦ ਤੁਹਾਡਾ ਵੀ। ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਅੱਜ ਤਾਂ ਬੜਾ ਪਵਿੱਤਰ ਦਿਹਾੜਾ ਹੈ ਇਸ ਮੁੱਦੇ ਤੇ ਕਿ ਇਸ ਤੋਂ ਪਹਿਲਾਂ ਆਪਾਂ ਪ੍ਰੋਗਰਾਮ ਸ਼ੁਰੂ ਕਰੀਏ, ਦੁਨੀਆ ਭਰ 'ਚ ਬੈਠੇ ਦਰਸ਼ਕਾਂ ਨੂੰ ਆਪਾਂ ਆਪਣੇ ਚੈਨਲ ਵੱਲੋਂ, Globalpunjabtv ਵੱਲੋਂ ਸ਼ੁਭਕਾਮਨਾਵਾਂ, ਮੁਬਾਰਕਬਾਦ ਦਿੰਦੇ ਹਾਂ।
ਜੀ। ਜੀ ਸਰ।
ਇਸ ਤਰ੍ਹਾਂ ਹੀ ਜਿਹੜਾ ਉਹਨਾਂ ਦੇ ਲਈ ਹਮੇਸ਼ਾ ਜਿਹੜਾ ਇਹ ਸਾਲ ਹੈ ਖੁਸ਼ੀਆਂ ਭਰਿਆ, ਖੇੜਿਆਂ ਭਰਿਆ ਰਹੇ। ਔਰ ਦਰਸ਼ਕਾਂ ਨਾਲ ਇਹ ਵੀ ਗੱਲ ਸਾਂਝੀ ਕਰਨੀ ਬਣਦੀ ਹੈ ਕਿ ਦੇਖੋ, ਜਿਹੜਾ ਲੋਹੜੀ ਦਾ ਪਵਿੱਤਰ ਤਿਉਹਾਰ ਹੈ, ਨਾਰਥ ਇੰਡੀਆ ਸਭ ਤੋਂ ਵਧੇਰੇ ਧੂਮਧਾਮ ਨਾਲ ਮਨਾਇਆ ਜਾਂਦਾ। ਹਾਲਾਂਕਿ ਮੁਲਕ ਦੇ ਬਾਕੀ ਹਿੱਸਿਆਂ 'ਚ ਵੱਖਰੋ ਵੱਖਰੇ ਨਾਵਾਂ ਤੇ ਲੋਹੜੀ ਦਾ ਤਿਉਹਾਰ ਮੌਸਮ ਨਾਲ ਜੋੜ ਕੇ, ਉੱਥੋਂ ਦੇ ਲੋਕਾਂ ਨਾਲ ਜੋੜ ਕੇ ਮਨਾਇਆ ਜਾਂਦਾ ਹੈ ਪਰ ਪੰਜਾਬ ਤੇ ਉੱਤਰੀ ਭਾਰਤ ਦੀ ਆਪਾਂ ਗੱਲ ਕਰਦੇ ਹਾਂ ਤਾਂ ਲੋਹੜੀ ਬਾਲ ਕੇ ਜਦੋਂ ਕਿ ਕੜਾਕੇ ਦੀ ਠੰਡ ਪੈ ਰਹੀ ਹੈ ਤੇ ਲੋਹੜੀ ਨਿੱਘ ਵੀ ਦਿੰਦੀ ਹੈ ਤੇ ਤਿਉਹਾਰ ਵੀ ਹੈ।
ਜੀ।
ਪਰ ਖਾਸ ਤੌਰ ਤੇ ਮੈਂ ਜ਼ਿਕਰ ਕਰਨਾ ਚਾਹਾਂਗਾ ਕਿ ਲੋਹੜੀ ਦੇਖੋ ਲੰਬੇ ਸਮੇਂ ਤੋਂ ਮਨਾਈ ਜਾ ਰਹੀ ਹੈ। ਪਹਿਲਾਂ ਗੁੜ ਦੀਆਂ ਰੋੜੀਆਂ ਵਾਲੀ ਲੋਹੜੀ ਹੁੰਦੀ ਸੀ, ਹੁਣ ਜਿਹੜੀ ਲੋਹੜੀ ਹੈਗੀ ਹੈ ਵੱਖਰੋ ਵੱਖਰੀਆਂ ਮਠਿਆਈਆਂ, ਵੱਖਰੋ ਵੱਖਰੇ ਰੰਗ ਤਮਾਸ਼ੇ। ਅੱਜ ਮੈਂ ਦੇਖ ਰਿਹਾ ਸੀ ਕਿ ਲੋਹੜੀ ਦੇ ਤਿਉਹਾਰ ਤੇ ਪਤੰਗ ਵੀ ਉਡਾਏ ਜਾ ਰਹੇ ਆ। ਪਰ ਇਹਦੀ ਅਹਿਮੀਅਤ ਜਿਸ ਗੱਲ ਦਾ ਮੈਂ ਜ਼ਿਕਰ ਕਰਨਾ ਚਾਹੁੰਦਾ ਇਹ ਵੀ ਹੈ ਕਿ ਹੁਣ ਧੀਆਂ ਦੀ ਲੋਹੜੀ ਦੇ ਨਾਂ ਤੇ ਵੀ ਲੋਹੜੀ ਮਨਾਈ ਜਾਣ ਲੱਗੀ ਹੈ। ਯਾਨੀ ਪਹਿਲਾਂ ਅੱਗੇ ਮੁੰਡੇ ਜੰਮੇ ਦੀ ਲੜਕਿਆਂ ਦੀ ਲੋਹੜੀ ਮਨਾਉਂਦੇ ਸੀ ਤੇ ਹੁਣ ਧੀਆਂ ਦੀ ਲੋਹੜੀ ਵੀ ਮਨਾਉਂਦੇ। ਆਪਣੇ ਆਪ 'ਚ ਇੱਕ ਧੀਆਂ ਦਾ ਵੀ ਮਾਨ ਸਨਮਾਨ ਕੀਤਾ ਜਾਂਦਾ ਹੈ। ਪੰਜਾਬ ਦੇ ਵੱਖ-ਵੱਖ ਹਿੱਸਿਆਂ 'ਚ ਜਿੱਥੇ ਵੀ ਕਿਤੇ ਲੋਹੜੀ ਮਨਾਈ ਗਈ ਹੈ, ਉੱਥੇ ਨਾਲ ਧੀਆਂ ਦਾ ਜ਼ਿਕਰ ਜ਼ਰੂਰ ਆਉਂਦਾ। ਸੋ ਆਪਾਂ ਵੀ ਇਸ ਪਵਿੱਤਰ ਦਿਹਾੜੇ ਦੇ ਲਈ ਆਪਣੇ ਦਰਸ਼ਕਾਂ ਨੂੰ, ਦੁਨੀਆ ਭਰ 'ਚ ਬੈਠੇ ਪੰਜਾਬੀਆਂ ਨੂੰ ਸ਼ੁਭ ਕਾਮਨਾਵਾਂ ਇਸ ਦਿਨ ਦੇ ਦਿਹਾੜੇ ਦੇ ਲਈ ਦਿੰਦੇ ਹਾਂ ਜੀ।
ਜੀ ਸਰ, ਅੱਗੇ ਮੁੱਦਿਆਂ ਤੇ ਜਾਣ ਤੋਂ ਪਹਿਲਾਂ ਲੋਹੜੀ ਦੀ ਆਪਾਂ ਗੱਲ ਕਰ ਰਹੇ ਹਾਂ ਤਾਂ ਲੋਹੜੀ ਨੂੰ ਲੈ ਕੇ ਥੋੜ੍ਹਾ ਜਿਹਾ ਇਹਦੇ ਇਤਿਹਾਸ ਬਾਰੇ ਦੱਸੋ ਸਰ।
ਬਿਲਕੁਲ, ਜਦੋਂ ਆਪਾਂ ਇਤਿਹਾਸ ਦੀ ਗੱਲ ਕਰਦੇ ਹਾਂ, ਦੇਖੋ ਪੰਜਾਬ ਦੇ ਵਿੱਚ ਤਾਂ ਵੱਡੇ ਤੌਰ ਤੇ ਦੁੱਲਾ ਭੱਟੀ ਜਿਹੜਾ ਹੈਗਾ, ਉਹਦੇ ਨਾਂ ਨਾਲ ਜਿਹੜੀ ਲੋਹੜੀ ਇੱਕ ਸੂਰਮਾ ਹੋਇਆ ਜਿਹਨੇ ਮੁਗਲ ਸਲਤਨਤ ਵੇਲੇ ਉਹਨਾਂ ਨੇ ਜਿਹੜਾ ਟੈਕਸ ਲਾਇਆ ਸੀ ਉਸ ਨੂੰ ਵੰਗਾਰਿਆ ਤੇ ਚੁਣੌਤੀ ਦਿੱਤੀ ਤੇ ਉਹਨੇ ਇੱਕ ਧੀ ਦੀ ਅਜਿਹੀ ਰੱਖਿਆ ਕੀਤੀ ਕਿ ਉਹ ਮਿਸਾਲ ਬਣ ਗਈ।
ਜੀ
ਜਿਹੜੀ ਕਿ ਧੀ ਦਾ ਜਦੋਂ ਮਾਮਲੇ ਦਾ ਜ਼ਿਕਰ ਕਰਦੇ ਹਾਂ ਕਿ ਕਿਸ ਕਦਰ ਜਾਣੀ ਇੱਕ ਪੰਜਾਬੀਆਂ ਦਾ ਇਹ ਵੀ ਸੁਨੇਹਾ ਜਾਂਦਾ ਹੈ ਕਿ ਪੰਜਾਬੀ ਸੂਰਮੇ ਕਦੇ ਵੀ ਚਾਹੇ ਧੀਆਂ ਨਾਲ ਜ਼ਿਆਦਤੀ ਹੋਵੇ, ਇਸੇ ਤਰੀਕੇ ਨਾਲ ਆਮ ਲੋਕਾਂ ਨਾਲ ਜ਼ਿਆਦਤੀ ਹੋਵੇ, ਪੰਜਾਬੀ ਹਮੇਸ਼ਾ ਕੋਈ ਵੀ ਸਲਤਨਤ ਰਹੀ ਹੋਵੇ, ਚਾਹੇ ਮੁਗਲਾਂ ਦੀ ਰਹੀ ਹੋਵੇ, ਚਾਹੇ ਬ੍ਰਿਟਿਸ਼ ਹਕੂਮਤ ਰਹੀ ਹੋਵੇ ਜਾਂ ਮੌਜੂਦਾ ਦੌਰ ਦੀ ਗੱਲ ਕਰੀਏ, ਸੋ ਪੰਜਾਬੀ ਸੂਰਮਿਆਂ ਵਾਂਗ ਲੜਦੇ ਆ। ਔਰ ਇੱਕ ਇਸ ਦਿਨ ਦੇ ਉੱਤੇ ਇਹ ਵੀ ਸੁਨੇਹਾ ਦਿੱਤਾ ਜਾਂਦਾ ਹੈ ਕਿ ਦਲਿੱਦਰ ਜਾਣੀ ਕਿ ਸੁਸਤੀ ਜਿਹੜੀ ਕਹਿੰਦੇ ਜਾਂਦੇ ਆ ਕਿ ਜਿੱਦਾਂ ਕੋਈ ਇਹਨੂੰ ਤਿਲ ਦਾ ਨਾਂ ਦਿੰਦਾ, ਕੋਈ ਭੁੱਗੇ ਦਾ ਨਾਂ ਦਿੰਦਾ, ਉਹ ਲੋਹੜੀ 'ਚ ਸੁੱਟੇ ਜਾਂਦੇ ਆ ਕਿ ਦਲਿੱਦਰ ਦਾ ਖਾਤਮਾ। ਇੱਕ ਵਰਗ ਦਾ ਜ਼ਰੂਰ ਆਪਾਂ ਜ਼ਿਕਰ ਕਰਨਾ ਚਾਹਾਂਗੇ, ਤਾਂ ਮੈਂ ਸਮਝਿਆ ਕਿ ਜੇ ਨਹੀਂ ਕਰਾਂਗੇ ਤਾਂ ਲੋਹੜੀ ਦਾ ਤਿਉਹਾਰ ਦੀ ਗੱਲ ਮੁਕੰਮਲ ਨਹੀਂ ਹੋਏਗੀ।
ਜੀ।
ਅੱਜ ਦੇ ਦਿਨ ਵੀ ਕਿਸਾਨਾਂ ਵੱਲੋਂ ਵੀ ਲੋਹੜੀ ਮਨਾਈ ਜਾ ਰਹੀ ਹੈ ਔਰ ਲੋਹੜੀ ਬਾਲ ਰਹੇ ਆ। ਲੋਹੜੀ ਕਿਸ ਤਰੀਕੇ ਨਾਲ ਮਨਾ ਰਹੇ ਆ? ਉਹ ਕਹਿੰਦੇ ਜਿਹੜਾ ਕੇਂਦਰ ਨੇ ਬਿਜਲੀ ਸੋਧ ਬਿੱਲ ਲਿਆਂਦਾ ਹੈ, ਇਸੇ ਤਰੀਕੇ ਨਾਲ ਮਨਰੇਗਾ ਦਾ ਮੁੱਦਾ ਹੈ, ਹੋਰ ਬਹੁਤ ਸਾਰੇ ਕਿਸਾਨੀ ਦੇ ਖਿਲਾਫ ਜਿਹੜੇ ਮਸਲੇ ਹੈ, ਉਹਨਾਂ ਦੀਆਂ ਕਾਪੀਆਂ ਜਿਹੜੀਆਂ ਲੋਹੜੀ ਦੇ ਵਿੱਚ ਅੱਗ ਦੇ ਵਿੱਚ ਸਾੜੀਆਂ ਜਾ ਰਹੀਆਂ ਔਰ ਰੋਸ ਵਜੋਂ ਲੋਹੜੀ ਮਨਾਈ ਜਾ ਰਹੀ ਹੈ।
ਜੀ
ਮੈਂ ਦੇਖ ਰਿਹਾ ਸੀ ਸਰਵਣ ਸਿੰਘ ਪੰਧੇਰ ਜਿਹੜੇ ਕਿਸਾਨ ਆਗੂ ਹੈ, ਉਹਨਾਂ ਵੱਲੋਂ ਸੁਨੇਹਾ ਦਿੱਤਾ ਗਿਆ ਕਿ ਪੰਜਾਬ ਦੇ ਅੰਦਰ ਤਕਰੀਬਨ ਘੱਟੋ ਘੱਟ 20-22 ਜ਼ਿਲ੍ਹਿਆਂ 'ਚ, ਚਾਹੇ ਮਾਝੇ ਦੀ ਗੱਲ ਕਰ ਲਈਏ ਜਿੱਥੋਂ ਨਾਲ ਆਪ ਵੀ ਉਹ ਸੰਬੰਧ ਰੱਖਦੇ ਆ, ਦੁਆਬੇ ਦੀ ਗੱਲ ਕਰ ਲਈਏ, ਮਾਲਵੇ ਦੀ, ਸਾਰੇ ਜ਼ਿਲ੍ਹਿਆਂ 'ਚ ਲੋਹੜੀ ਦਾ ਤਿਉਹਾਰ ਕਿਸਾਨਾਂ ਵੱਲੋਂ ਰੋਸ ਵਜੋਂ ਮਨਾਇਆ ਜਾ ਰਿਹਾ।
ਜੀ
ਔਰ ਜਿਹੜੀਆਂ ਕੇਂਦਰ ਦੀਆਂ ਨੀਤੀਆਂ, ਉਹ ਕਹਿੰਦੇ ਚਾਹੇ ਕੇਂਦਰ ਹੈ ਚਾਹੇ ਪੰਜਾਬ ਸਰਕਾਰ ਹੈ, ਉਹਦੀਆਂ ਜਿਹੜੇ ਕਿਸਾਨ ਵਿਰੋਧੀ ਨੀਤੀਆਂ, ਉਹਦੀਆਂ ਕਾਪੀਆਂ ਅੱਗ ਦੇ ਵਿੱਚ ਸਾੜੀਆਂ ਜਾ ਰਹੀਆਂ ਔਰ ਇਸ ਤਰੀਕੇ ਨਾਲ ਕਿਸਾਨੀ ਇੱਕ ਰੋਸ ਵਜੋਂ ਅੱਜ ਲੋਹੜੀ ਦਾ ਤਿਉਹਾਰ ਮਨਾ ਰਹੀ ਹੈ। ਜੀ।
ਜੀ ਸਰ, ਨੀਤੀਆਂ ਦੀ ਗੱਲ ਕਰਦੇ ਹਾਂ ਤਾਂ ਹੁਣ ਵਿਧਾਨ ਸਭਾ ਦੇ ਚੋਣਾਂ ਦਾ ਮਾਮਲਾ ਵੀ ਸਾਹਮਣੇ ਆਉਂਦਾ ਹੈ ਤੇ ਇਹਦੇ 'ਚ ਦਿਖ ਰਿਹਾ ਹੈ ਵੀ ਸਾਰੀ ਪਾਰਟੀਆਂ ਵੱਲੋਂ ਸਰਗਰਮੀਆਂ ਸ਼ੁਰੂ ਹੋ ਚੁੱਕੀਆਂ ਨੇ ਤੇ ਮਾਘੀ ਮੇਲੇ ਦੇ ਨਾਲ ਕਾਨਫਰੰਸਸ ਰੱਖੀਆਂ ਜਾ ਰਹੀਆਂ ਨੇ, ਉਹ ਵੀ ਹੋਣਗੀਆਂ। ਹਰ ਪਾਰਟੀ ਵੱਲੋਂ ਆਪਦਾ ਮੁੱਦਾ ਸਾਹਮਣੇ ਲੈ ਕੇ ਆਇਆ ਜਾ ਰਿਹਾ, ਆਪਦਾ ਪੱਖ ਸਾਹਮਣੇ ਲਿਆਇਆ ਜਾ ਰਿਹਾ ਹੈ। ਇਹ ਹੁਣ ਹਾਲ ਹੀ ਵਿੱਚ ਪਤਾ ਲੱਗਿਆ ਵੀ aamadmiparty ਵੀ ਮਾਘੀ ਮੇਲੇ ਵਿੱਚ ਆਪਦੀ ਕਾਨਫਰੰਸ ਕਰੇਗੀ। ਇਸ ਬਾਰੇ ਕੀ ਕਹੋਗੇ ਸਰ?
ਜੀ ਬਿਲਕੁਲ, ਅੱਜ ਆਪਾਂ ਹੁਣ ਲੋਹੜੀ ਦੀ ਗੱਲ ਕੀਤੀ ਹੈ, ਜਾਣੀ ਇਸ ਤੋਂ ਇੱਕ ਦਿਨ ਬਾਅਦ ਮਾਘੀ ਦਾ ਮੇਲਾ ਜਿਸ ਨੂੰ ਕਹਿੰਦੇ ਆ, ਪਵਿੱਤਰ ਤਿਉਹਾਰ ਹੈ। ਮੁਕਤਸਰ ਦੀ 40 ਮੁਕਤਿਆਂ ਦੀ ਜਿਹੜੀ ਪਵਿੱਤਰ ਧਰਤੀ ਹੈ, ਉੱਥੇ ਪੰਜਾਬ 'ਚ ਸੂਬਾ ਪੱਧਰ ਤੇ ਮਨਾਇਆ ਜਾਂਦਾ ਹੈ। ਲੱਖਾਂ ਜਿਹੜੇ ਸ਼ਰਧਾਲੂ ਆ ਕੇ ਨਤਮਸਤਕ ਹੁੰਦੇ ਉਸ ਪਵਿੱਤਰ ਸਥਾਨ ਦੇ ਉੱਤੇ। ਔਰ ਰਾਜਸੀ ਧਿਰਾਂ ਵੱਲੋਂ ਇਸ ਵਾਰ ਜਿਹੜੀ ਉੱਥੇ ਮਾਘੀ ਦਾ ਮੇਲਾ ਮਨਾਇਆ ਜਾ ਰਿਹਾ, ਉਹਦੇ 'ਚ ਅਹਿਮੀਅਤ ਇਸ ਗੱਲ ਦੀ ਹੈ ਕਿ ਕਿਉਂਕਿ ਪੰਜਾਬ 'ਚ 27 ਦੀਆਂ ਵਿਧਾਨ ਸਭਾ ਦੀਆਂ ਆਮ ਚੋਣਾਂ ਆ ਰਹੀਆਂ, ਉਹਨਾਂ ਚੋਣਾਂ ਦੇ ਮੱਦੇਨਜ਼ਰ ਜਿਹੜੀ ਆ ਰਹੀ, ਜਿਹੜੀ ਹੁਣ ਜਿਹੜੀ ਕੱਲ੍ਹ ਹੋ ਰਹੀ ਹੈ ਮਾਘੀ ਦੀ ਕਾਨਫਰੰਸ, ਜਿਹੜੀ ਵੱਖ ਵੱਖ ਪਾਰਟੀਆਂ ਵੱਲੋਂ, ਵੱਖ ਵੱਖ ਧਿਰਾਂ ਵੱਲੋਂ, ਉਹਦੇ ਤੇ ਰਾਜਸੀ ਸੁਨੇਹਾ ਦਿੱਤਾ ਜਾਏਗਾ ਆਪਣੇ ਆਪਣੇ ਧਿਰਾਂ ਵੱਲੋਂ। ਜੇ ਆਪਾਂ ਖਾਸ ਤੌਰ ਤੇ ਜ਼ਿਕਰ ਕਰੀਏ ਤਾਂ ਆਪ ਵਾਲੇ ਕਾਫੀ ਅਰਸੇ ਬਾਅਦ ਮੁਕਤਸਰ ਦੀ ਧਰਤੀ ਤੇ ਰਾਜਸੀ ਕਾਨਫਰੰਸ ਕਰ ਰਹੇ ਆ। ਇਸੇ ਤਰੀਕੇ ਨਾਲ ਭਾਰਤੀ ਜਨਤਾ ਪਾਰਟੀ ਦਾ ਆਪਾਂ ਜ਼ਿਕਰ ਕਰਦੇ ਹਾਂ, ਭਾਜਪਾ ਵਾਲੇ ਸ਼ਾਇਦ ਪਹਿਲੀ ਵਾਰ ਹੈ ਕਿ ਮੁਕਤਸਰ ਜਿਹੜਾ ਮਾਘੀ ਦਾ ਮੇਲਾ ਉਹਦੇ ਤੇ ਆਪਣੀ ਕਾਨਫਰੰਸ ਕਰ ਰਿਹਾ। akalidal ਪਹਿਲਾਂ ਵੀ ਕਰਦਾ ਹੈ, ਹੁਣ ਵੀ ਕਰ ਰਿਹਾ, ਕੋਈ ਹੋਰ ਤਰ੍ਹਾਂ ਵੀ ਇਸ ਤਰੀਕੇ ਨਾਲ ਕਾਨਫਰੰਸ ਕਰ ਰਹੀਆਂ। ਪਰ ਸਾਰੀਆਂ ਕਾਨਫਰੰਸਾਂ ਬੇਸ਼ੱਕ ਧਾਰਮਿਕ ਤੌਰ ਤੇ ਵੀ ਸਾਰਿਆਂ ਵੱਲੋਂ ਆਪਣਾ ਨਤਮਸਤਕ ਹੋਇਆ ਜਾਏਗਾ, ਸ਼ਰਧਾਂਜਲੀ ਦਿੱਤੀ ਜਾਏਗੀ, ਪਵਿੱਤਰ ਸਥਾਨ ਨੂੰ ਚੇਤੇ ਕੀਤਾ ਜਾਏਗਾ, ਉਹਨਾਂ ਦਿਨ ਤਿਉਹਾਰਾਂ ਨੂੰ, ਉਹਨਾਂ ਹਸਤੀਆਂ ਨੂੰ, ਪਰ ਨਾਲ ਹੀ ਜਿਹੜਾ ਸੁਨੇਹਾ ਉਹਨਾਂ ਵੱਲੋਂ ਦਿੱਤਾ ਜਾਏਗਾ ਆਪਣੇ ਆਪਣੇ ਤੌਰ ਤੇ ਸਾਰੀਆਂ ਰਾਜਸੀ ਧਿਰਾਂ ਵੱਲੋਂ। ਯਾਨੀ ਕਿਹਾ ਜਾ ਸਕਦਾ ਹੈ ਕਿ ਜਿੱਦਾਂ ਆਪਾਂ ਗੱਲ ਕੀਤੀ ਨੇ ਕਿ ਲੋਹੜੀ ਇੰਨੀ ਕੜਾਕੇ ਦੀ ਠੰਡ ਦੇ ਵਿੱਚ ਮਨਾਈ ਜਾ ਰਹੀ ਹੈ, ਇਸੇ ਤਰੀਕੇ ਨਾਲ ਕੱਲ੍ਹ ਜਿਹੜੀਆਂ ਰਾਜਸੀ ਕਾਨਫਰੰਸ ਆ ਰਹੀਆਂ, ਬੇਸ਼ੱਕ ਕੜਾਕੇ ਦੀ ਠੰਡ ਹੈ ਪਰ ਉੱਥੇ ਕਾਨਫਰੰਸ ਗਰਮੀ ਵਾਲਾ ਮਾਹੌਲ ਮਿਲੇਗਾ। ਆਪ ਵਾਲਿਆਂ ਦੀ ਦਾਅਵੇਦਾਰੀ ਹੈ ਕਿ ਅਸੀਂ ਜਿਹੜੀ ਆ ਰਹੀ ਵਿਧਾਨ ਸਭਾ ਦੀ ਚੋਣ ਹੈ ਸ਼ਾਨ ਨਾਲ ਜਿੱਤਾਂਗੇ। akalidal ਕਹਿ ਰਿਹਾ ਕਿ ਅਸੀਂ ਪੰਜਾਬ ਦੇ ਮਦਈ ਹਾਂ, ਪੰਜਾਬ ਦੇ ਹਿਤੈਸ਼ੀ ਹਾਂ, ਸਾਨੂੰ ਲੋਕ ਲੈ ਕੇ ਆਉਣਗੇ। ਔਰ congress ਦਾ ਦਾਅਵਾ ਤਾਂ ਹੈ ਹੀ ਹੈ, congress ਕਹਿੰਦੀ ਹੈ ਕਿ ਇਸ ਵਾਰ ਅਸੀਂ ਆ ਰਹੇ ਹਾਂ। ਭਾਰਤੀ ਜਨਤਾ ਪਾਰਟੀ ਵੀ ਕਹਿ ਰਹੀ ਹੈ ਕਿ ਇਸ ਵਾਰ ਜਿਹੜਾ ਪੰਜਾਬ 'ਚ ਸਾਡੀ ਸਰਕਾਰ ਬਣੇਗੀ। ਹਾਲਾਂਕਿ ਇਹ ਨਹੀਂ ਕਹਿ ਰਹੇ ਕਿ akalidal ਨਾਲ ਗੱਠਜੋੜ ਹੋਏ ਜਾਂ ਨਹੀਂ ਹੋਏਗਾ, ਪਰ ਇਹ ਜ਼ਰੂਰ ਕਿਹਾ ਜਾ ਰਿਹਾ ਹੈ ਕਿ ਭਾਜਪਾ ਵੱਲੋਂ ਵੀ ਇਸ ਵਾਰ ਸਰਕਾਰ ਬਣਾਉਣ ਦੀਆਂ ਦਾਅਵੇਦਾਰੀਆਂ ਕੀਤੀਆਂ ਜਾ ਰਹੀਆਂ। ਸੋ ਜਿੱਥੇ ਇਹ ਪਵਿੱਤਰ ਤਿਉਹਾਰ ਹੈ, ਉੱਥੇ ਜਿਹੜਾ ਮਾਘੀ ਦੇ ਮੇਲੇ ਤੇ ਰਾਜਸੀ ਤੌਰ ਤੇ ਰੰਗ ਬਰੰਗੀਆਂ ਰਾਜਸੀ ਕਾਨਫਰੰਸਾਂ, ਇੱਕ ਦੂਜੇ ਤੇ ਦੂਸ਼ਣਬਾਜ਼ੀ, ਬਹੁਤ ਕੁਝ ਦੇਖਿਆ ਜਾਏਗਾ, ਬਹੁਤ ਕੁਝ ਵਾਪਰੇਗਾ। ਜਾਣੀ ਰੌਣਕਾਂ ਉੱਥੇ, ਇੱਥੇ ਧਾਰਮਿਕ ਰੌਣਕਾਂ ਹੈ, ਉੱਥੇ ਪੋਲੀਟੀਕਲ ਮੇਲੇ ਵੀ ਲੱਗਣਗੇ ਮੁਕਤਸਰ ਦੀ ਪਵਿੱਤਰ ਧਰਤੀ ਉੱਪਰ। ਜੀ।
ਜੀ ਸਰ, ਆਪਾਂ ਗੱਲ ਕਰਦੇ ਹਾਂ ਜਦ ਹੁਣ ਵਿਵਾਦ ਭਖਦਾ ਜਾ ਰਿਹਾ ਹੈ ਪੰਥਕ ਮੁੱਦਿਆਂ ਨੂੰ ਲੈ ਕੇ ਵੀ, ਇਸ ਬਾਰੇ ਗੱਲ ਕਰਾਂਗੇ। ਹੁਣ ਪਹਿਲਾਂ ਹੀ ਲਾਪਤਾ ਸਰੂਪਾਂ ਨੂੰ ਲੈ ਕੇ ਪੰਜਾਬ ਸਰਕਾਰ ਤੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਐਸਜੀਪੀਸੀ ਵਿੱਚ ਕਾਫੀ ਟਕਰਾਵ ਦੀ ਸਥਿਤੀ ਬਣੀ ਪਈ ਸੀ, ਪਰ ਹੁਣ ਨਵਾਂ ਇੱਕ ਬਿਆਨ ਸਾਹਮਣੇ ਆਇਆ ਹੈ ਸੁਖਬੀਰ ਸਿੰਘ ਬਾਦਲ ਵੱਲੋਂ, ਮਾਫੀ ਚਾਹੁੰਦੀ ਹਾਂ, ਇਹਨਾਂ ਵੱਲੋਂ ਕਿਹਾ ਗਿਆ ਹੈ ਵੀ ਜਿਹੜੇ ਪੰਜਾਬ ਸਰਕਾਰ ਹੈ ਉਹ ਐਸਜੀਪੀਸੀ, ਉਹ ਕੇਂਦਰ ਨਾਲ ਮਿਲ ਕੇ ਐਸਜੀਪੀਸੀ ਨੂੰ ਤੋੜਨਾ ਚਾਹ ਰਹੀ ਹੈ।
ਤੇ ਪਹਿਲਾਂ ਹੀ ਇੰਨੀ ਟਕਰਾਵ ਦੀ ਸਥਿਤੀ ਹੈ ਤੇ ਉਸ ਦੇ ਵਿੱਚ ਇਹ ਬਿਆਨ ਹੁਣ ਸਾਹਮਣੇ ਆਇਆ ਹੈ, ਕਿਵੇਂ ਦੇਖਦੇ ਹੋ?
ਬਿਲਕੁਲ ਅਹਿਮ ਬਿਆਨ ਹੈ ਜਿਸ ਮੁੱਦੇ ਤੇ ਤੁਸੀਂ ਜ਼ਿਕਰ ਕੀਤਾ। ਆਪਾਂ ਜਿੱਦਾਂ ਪਹਿਲਾਂ ਵੀ ਦਰਸ਼ਕਾਂ ਨਾਲ ਇਸ ਮੁੱਦੇ ਤੇ ਆਪਾਂ ਸਾਂਝ ਕਰਦੇ ਹਾਂ ਮਾਮਲਿਆਂ ਲੈ ਕੇ ਕਿ ਕਿਸ ਤਰ੍ਹਾਂ ਪਿਛਲੇ ਦਿਨਾਂ ਤੋਂ ਲਗਾਤਾਰ ਪੰਥਕ ਮੁੱਦਿਆਂ ਨੂੰ ਲੈ ਕੇ ਵਿਵਾਦ ਕਰਦਾ, ਉਹਦੇ 'ਚ ਕਈ ਵਾਰੀ ਪਿਛਲੇ ਸਮੇਂ 'ਚ ਇਹ ਵੀ ਰਿਹਾ ਕਿ ਧਾਰਮਿਕ ਪਾਰਟੀਆਂ ਦੀ ਗੱਲ ਕਰ ਲਓ, ਧਾਰਮਿਕ ਸੰਸਥਾਵਾਂ ਦੀ ਗੱਲ ਕਰ ਲਓ, ਕਦੇ ਉਹਨਾਂ ਦਾ ਵਿਵਾਦ ਹੁੰਦਾ ਸੀ, ਪਰ ਜਦੋਂ ਆਪਾਂ ਹੁਣ ਇਸ ਵਿਵਾਦ ਦੀ ਗੱਲ ਕਰਦੇ ਹਾਂ ਤਾਂ ਇਸ ਵਿਵਾਦ ਦੇ ਵਿੱਚ ਧਾਰਮਿਕ ਨਾਲੋਂ ਰਾਜਸੀ ਜਿਹੜਾ ਰੰਗ ਹੈ ਉਹ ਜ਼ਿਆਦਾ ਭਾਰੂ ਨਜ਼ਰ ਆ ਰਿਹਾ।
ਜੀ ਬਿਲਕੁਲ।
ਸੁਖਬੀਰ ਬਾਦਲ akalidal ਦੇ ਪ੍ਰਧਾਨ ਹੈ, ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ aamadmiparty ਤੇ ਕਹਿੰਦੇ ਕੇਂਦਰ ਸਰਕਾਰ ਜਿਹੜੀ ਇਹ ਮਿਲ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬਰਬਾਦ ਕਰਨਾ ਚਾਹੁੰਦੇ ਆ, ਤੋੜਨਾ ਚਾਹੁੰਦੇ ਆ। ਇਹ ਸੁਖਬੀਰ ਬਾਦਲ ਦਾ ਬਿਆਨ ਹੈ। ਕਿਉਂ? ਕਿਉਂਕਿ ਉਹ ਧਾਰਮਿਕ ਸਰੂਪਾਂ ਦੇ ਜਿਹੜੇ ਜਾਂਚ ਦੇ ਮਾਮਲੇ ਲੈ ਕੇ, ਉਸ ਮੁੱਦੇ ਲੈ ਕੇ ਉਹ ਵਖਰੇਵਾਂ ਰੱਖਦੇ ਆ ਔਰ ਦਖਲ ਦੀ ਗੱਲ ਕੀਤੀ ਜਾ ਰਹੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਕਹਿ ਰਹੀ ਹੈ ਕਿ aamadmiparty ਤੇ ਕੇਂਦਰ ਸਰਕਾਰ ਜਿਹੜੀ ਧਾਰਮਿਕ ਮਾਮਲਿਆਂ 'ਚ ਦਖਲ ਦੇ ਰਹੀ ਹੈ। ਇਸ ਕਰਕੇ ਧਾਰਮਿਕ ਮੁੱਦੇ ਦੀ ਗੱਲ ਤਾਂ ਹੈ ਹੀ ਹੈ, ਪਰ ਨਾਲ ਹੀ congress ਦਾ ਵੀ ਜੇ ਆਪਾਂ ਜ਼ਿਕਰ ਕਰੀਏ, congress ਵਾਲੇ ਆਗੂ ਵੀ ਕਿਸੇ ਗੱਲੋਂ ਪਿੱਛੇ ਨਹੀਂ ਰਹਿੰਦੇ ਨਜ਼ਰ ਆ ਰਹੇ।
ਜੀ
ਚਰਨਜੀਤ ਸਿੰਘ ਚੰਨੀ ਜਿਹੜੇ ਸਾਬਕਾ ਮੁੱਖ ਮੰਤਰੀ ਰਹੇ ਕੁਝ ਸਮੇਂ ਲਈ ਪੰਜਾਬ ਦੇ, ਉਹਨਾਂ ਵੱਲੋਂ ਵੀ ਕਿਹਾ ਜਾ ਰਿਹਾ ਹੈ ਕਿ ਜਿਹੜੀ aamadmiparty ਹੈ, ਸਰਕਾਰ ਹੈ, ਉਹ SGPC ਨੂੰ ਬਰਬਾਦ ਕਰਨਾ ਚਾਹੁੰਦੀ ਹੈ, ਤੋੜਨਾ ਚਾਹੁੰਦੀ ਹੈ, ਜਿਹੜੀ ਧਾਰਮਿਕ ਮਾਮਲਿਆਂ 'ਚ ਦਖਲ ਦਿੱਤਾ ਜਾ ਰਿਹਾ ਹੈ।
ਜੀ
ਇਹੋ ਜਿਹਾ ਮਾਹੌਲ ਹੈ। ਇਸ ਮਾਹੌਲ ਦੇ ਚੱਲਦੇ ਹੀ ਹੁਣ ਇੱਕ ਦਿਨ ਬਾਅਦ ਦੇ ਜਾਣੀ 15 ਜਨਵਰੀ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਕਾਲ ਤਖਤ ਤੇ ਤਲਬ ਕੀਤੇ ਗਏ, ਉੱਥੇ ਹਾਜ਼ਰ ਹੋਣਗੇ, ਕੋਈ ਧਾਰਮਿਕ ਮੁੱਦਿਆਂ ਨੂੰ ਲੈ ਕੇ ਸਪਸ਼ਟੀਕਰਨ ਵੀ ਦੇਣਗੇ।
ਜੀ
ਪਰ ਜਿਸ ਕਦਰ ਅਕਾਲ ਤਖਤ ਦੇ ਜਥੇਦਾਰ ਵੱਲੋਂ ਇੱਕ ਦਿਨ ਪਹਿਲਾਂ ਇਹ ਕਿਹਾ ਗਿਆ ਕਿ SGPC ਸਹਿਯੋਗ ਕਰੇ ਸਿੱਟ ਦੇ ਮਾਮਲਿਆਂ ਜਿਹੜੇ 328 ਸਰੂਪ ਲਾਪਤਾ ਹੋਇਆ ਉਹਨਾਂ ਦੀ ਜਾਂਚ ਦੇ ਮਾਮਲੇ ਲੈ ਕੇ, ਉੱਥੋਂ ਕੁਝ ਲੱਗਿਆ ਕਿ ਟਕਰਾਅ ਟਲਦਾ, ਜਾਣੀ ਕੋਈ ਵਖਰੇਵੇਂ ਘਟਦੇ ਨਜ਼ਰ ਆ ਰਿਹਾ, ਜਾਂ ਜਿਹੜੀ ਤਣਾਅ ਵਾਲੀ ਸਥਿਤੀ ਹੈ ਉਹ ਕੁਝ ਘਟਦੀ ਨਜ਼ਰ ਆ ਰਹੀ ਹੈ। ਉਹ ਜਿਹੇ ਮਾਹੌਲ ਦੇ ਵਿੱਚ ਮੁੱਖ ਮੰਤਰੀ bhagwantmann ਤੇ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਆ, ਕਾਰਜਕਾਰੀ ਜਥੇਦਾਰ ਗੜਗੱਜ ਸਾਹਿਬ, ਉਹਨਾਂ ਦੀ ਮੁਲਾਕਾਤ ਹੋ ਰਹੀ ਹੈ। ਦੇਖਦੇ ਹਾਂ ਉਸ ਮੁਲਾਕਾਤ 'ਚੋਂ ਕੀ ਮੁੱਦੇ, ਕੀ ਤੱਥ ਜਾਂ ਕੀ ਫੈਸਲੇ ਸਾਹਮਣੇ ਆਉਣਗੇ ਤਾਂ ਬਾਅਦ 'ਚ ਹੀ ਪਤਾ ਲੱਗੇਗਾ। ਪਰ ਸਾਰੀ ਜਦੋਂ ਆਪਾਂ ਪੋਲੀਟਿਕਸ ਦੀ ਗੱਲ ਕਰਦੇ ਹਾਂ, ਪੋਲੀਟਿਕਸ ਗਰਮਾਈ ਵੀ ਹੈ। ਆਪਾਂ ਲੋਹੜੀ ਦੀ ਗੱਲ ਕਰਦੇ ਹਾਂ ਕਿ ਸਰਦੀ ਦੇ ਵਿੱਚ ਵੀ ਲੋਹੜੀ ਦੇ ਨਾਲ ਗਰਮਾਇਸ਼ ਹੈ, ਤੇ ਇੱਦਾਂ ਧਾਰਮਿਕ ਮੁੱਦੇ ਵੀ ਇਸ ਵੇਲੇ ਪੂਰੀ ਤਰ੍ਹਾਂ ਪੰਜਾਬ ਜੇ ਆਪਾਂ ਦੇਖੀਏ ਤਾਂ ਪੂਰੀ ਤਰ੍ਹਾਂ ਨਾਲ ਮੁੱਦਾ, ਚਾਹੇ 328 ਸਰੂਪ ਲਾਪਤਾ ਹੋਣ ਦੀ ਗੱਲ ਹੈ, ਚਾਹੇ ਇੱਦਾਂ ਦਿੱਲੀ ਦੇ ਜਿਹੜੇ ਸਾਬਕਾ ਮੁੱਖ ਮੰਤਰੀ ਆਤਿਸ਼ੀ
ਜੀ ਜੀ
ਉਹਨਾਂ ਦੇ ਬਿਆਨ ਨੂੰ ਲੈ ਕੇ ਹੈ। ਹਾਲਾਂਕਿ ਆਮ ਆਦਮੀ ਵਾਰ-ਵਾਰ ਇਹ ਗੱਲ ਸਪਸ਼ਟ ਕਰ ਚੁੱਕੀ ਹੈ ਕਿ ਆਤਿਸ਼ੀ ਵੱਲੋਂ ਕੋਈ ਵੀ ਗੁਰੂ ਸਾਹਿਬਾਨ ਦੇ ਖਿਲਾਫ ਇੱਦਾਂ ਦਾ ਅਪਸ਼ਬਦ ਨਹੀਂ ਬੋਲਿਆ ਗਿਆ। ਉਹ ਕਹਿੰਦੇ ਸਵਾਲ ਹੀ ਨਹੀਂ ਪੈਦਾ ਹੁੰਦਾ ਕੋਈ ਅਜਿਹੀ ਗੱਲ ਹੋਵੇ। ਇਹਦੇ ਬਾਵਜੂਦ ਭਾਜਪਾ ਵਾਰ-ਵਾਰ ਜਿਹੜੀ ਹੈ ਇਸ ਮੁੱਦੇ ਨੂੰ ਲੈ ਕੇ ਕਹਿ ਰਹੀ ਹੈ ਕਿ ਨਹੀਂ ਜੀ, ਕਾਰਵਾਈ ਕੀਤੀ ਜਾਵੇ, ਪ੍ਰੋਟੈਸਟ ਵੀ ਕਰੇ ਉਹਨਾਂ ਵੱਲੋਂ। ਤੇ ਹੁਣ ਜਿਹੜਾ ਲੇਟੈਸਟ ਧਾਰਮਿਕ ਮੁੱਦੇ ਦਾ ਹੀ ਆਪਾਂ ਜ਼ਿਕਰ ਕਰ ਰਹੇ ਹਾਂ, ਹੁਣ ਦਿੱਲੀ ਦੀ ਜਿਹੜੀ ਵਿਧਾਨ ਸਭਾ ਹੈ, ਉਹਦੇ ਜਿਹੜੇ ਸਪੀਕਰ ਹੈ, ਪਹਿਲਾਂ ਤਾਂ ਉਹਨਾਂ ਨੇ ਪੰਜਾਬ ਵਾਲਿਆਂ ਨੂੰ ਨੋਟਿਸ ਦਿੱਤਾ ਕਿ 48 ਘੰਟਿਆਂ ਦੇ ਅੰਦਰ ਅੰਦਰ ਜਿਹੜਾ ਤੁਸੀਂ ਕੇਸ ਰਜਿਸਟਰ ਕੀਤਾ, ਉਹਦੇ ਬਾਰੇ ਸਪਸ਼ਟੀਕਰਨ ਦਿਓ ਕਿ ਕਿਹੜੇ ਤੱਥਾਂ ਦੇ ਆਧਾਰ ਤੇ ਤੁਸੀਂ ਜਿਹੜਾ ਵੀਡੀਓ ਜਿਹੜੀ ਵਾਇਰਲ ਹੋਈ ਉਸ ਨੂੰ ਲੈ ਕੇ ਕਿੱਦਾਂ ਜਿਹੜਾ ਕੇਸ ਦਰਜ ਕੀਤਾ ਹੈ।
ਜੀ।
ਹੁਣ ਪੰਜਾਬ ਸਰਕਾਰ ਕਹਿ ਲਓ ਜਾਂ ਪੁਲਿਸ ਕਹਿ ਲਓ, ਪੁਲਿਸ ਵੱਲੋਂ ਉਸ ਜਵਾਬ 'ਚ ਕਿਹਾ ਗਿਆ ਕਿ ਵੀ ਸੰਵੇਦਨਸ਼ੀਲ ਮਾਮਲਾ ਹੈ, ਸਾਨੂੰ ਕੁਝ ਦਿਨ ਦਾ ਮੌਕਾ ਦਿੱਤਾ ਜਾਏ ਤਾਂ ਕਿ ਸਥਿਤੀ ਬਿਲਕੁਲ ਸਾਫ਼ ਸਪਸ਼ਟ ਹੋਵੇ ਤੇ ਉਸ ਤੋਂ ਬਾਅਦ ਹੀ ਅਸੀਂ ਆ ਕੇ ਤੁਹਾਨੂੰ ਕੋਈ ਸਥਿਤੀ ਸਪਸ਼ਟ ਕਰ ਸਕਦੇ ਹਾਂ। ਇਹਨਾਂ ਨੇ 10 ਦਿਨ ਦਾ ਸਮਾਂ ਮੰਗਿਆ ਸੀ। ਹੁਣ ਸਪੀਕਰ ਸਾਹਿਬ ਦਿੱਲੀ ਦੇ ਜਿਹੜੇ ਹੈਗੇ ਆ, ਉਹਨਾਂ ਨੇ ਕਿਹਾ ਨੇ ਜੀ 3 ਦਿਨ ਦਾ ਤੁਹਾਨੂੰ ਸਮਾਂ ਹੋਰ ਦਿੱਤਾ ਜਾਂਦਾ। ਉਹਨਾਂ ਨੇ 3 ਦਿਨ ਦਾ ਸਮਾਂ ਹੋਰ ਮਿਲਿਆ। ਇਸ ਮਾਮਲੇ 'ਚ ਸਪਸ਼ਟੀਕਰਨ ਨੂੰ ਲੈ ਕੇ ਕੀ ਹੁੰਦਾ ਕੀ ਨਹੀਂ ਹੁੰਦਾ, ਬਾਅਦ ਦੀ ਗੱਲ ਹੈ। ਸੋ ਕਿਹਾ ਜਾ ਸਕਦਾ ਹੈ ਕਿ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਬਾਰੇ ਭਾਜਪਾ ਦਾਅਵਾ ਕਰ ਰਹੀ ਹੈ ਕਿ ਜੀ ਆਤਿਸ਼ੀ ਨੇ ਇਹਦੇ 'ਚ ਅਪਸ਼ਬਦ ਬੋਲੇ ਹੈ, ਜਿਸ ਨੂੰ ਆਪ ਵਾਲੇ ਕਹਿ ਰਹੇ ਕਿ ਬਿਲਕੁਲ ਹੀ ਬੇਬੁਨਿਆਦ ਹੈ, ਇਹਦੇ 'ਚ ਕੋਈ ਲੈਣਾ ਦੇਣਾ ਨਹੀਂ ਇਹੋ ਜਿਹੀ ਗੱਲ ਦਾ।
ਜੀ
ਦੂਜੇ 328 ਸਰੂਪਾਂ ਦਾ ਮੁੱਦਾ ਹੈ। ਅਗਲੇ ਪਾਸੇ ਜਿਹੜਾ ਹੈਗਾ, ਅਗਲੀ ਗੱਲ ਕਰੀਏ ਤਾਂ ਮੁੱਖ ਮੰਤਰੀ bhagwantmann ਦੀ ਮੁਲਾਕਾਤ ਅਕਾਲ ਤਖਤ ਦਾ ਤਲਬ ਕੀਤਾ ਗਿਆ। ਕਾਫੀ ਮਾਮਲਾ ਸਮੁੱਚੇ ਤੌਰ ਤੇ ਗਰਮਾਇਆ ਹੋਇਆ ਹੈ ਪੰਥਕ ਮੁੱਦਿਆਂ ਨੂੰ ਲੈ ਕੇ। ਜੀ।
ਜੀ, ਅਗਲੇ ਮੁੱਦੇ ਤੇ ਚੱਲਦੇ ਹਾਂ ਸਿੱਧੂ ਸਾਹਿਬ। ਪੱਤਰਕਾਰਾਂ ਦਾ ਮਾਮਲਾ ਜਿਹੜਾ ਸਾਹਮਣੇ ਆਇਆ ਸੀ, ਜਿਨ੍ਹਾਂ ਖਿਲਾਫ ਕਿਹਾ ਗਿਆ ਸੀ ਵੀ ਉਹਨਾਂ ਨੇ ਗਲਤ ਰਿਪੋਰਟਾਂ ਫਾਈਲ ਕੀਤੀਆਂ ਨੇ, ਹੁਣ ਉਹਨਾਂ ਦੇ ਖਿਲਾਫ ਜਿਹੜੀ FIR ਹੋਈ ਸੀ ਤੇ ਜਾਂਚ ਚੱਲ ਰਹੀ ਸੀ, ਉਸ ਤੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਵੱਲੋਂ ਹੁਣ ਰੋਕ ਲਾ ਦਿੱਤੀ ਗਈ ਹੈ। ਇਸ ਮਾਮਲੇ ਨੂੰ ਕਿਵੇਂ ਦੇਖਦੇ ਹੋ?
ਜੀ, ਪਿਛਲੇ ਦਿਨਾਂ 'ਚ ਆਪਾਂ ਸਾਰੇ ਜਾਣਦੇ ਹਾਂ ਕਿ ਕੁਝ ਜਿਹੜੇ ਪੱਤਰਕਾਰ ਹੈਗੇ ਉਹਨਾਂ ਤੇ FIR ਦਰਜ ਹੋਈ ਸੀ।
ਜੀ।
ਕੁਝ ਹੈਲੀਕਾਪਟਰ ਦੀ ਵਰਤੋਂ ਨੂੰ ਲੈ ਕੇ, ਇਸ ਮਾਮਲੇ ਨੂੰ ਮੁੱਦੇ ਨੂੰ ਲੈ ਕੇ ਗੱਲਬਾਤ ਸੀ ਕਿ ਸਰਕਾਰ ਦਾ ਦਾਅਵਾ ਹੈ ਕਿ ਵੀ ਗਲਤ ਰੰਗਤ ਨਾਲ ਪੇਸ਼ ਕੀਤਾ ਜਾ ਰਿਹਾ, FIR ਦਰਜ ਹੋਈ ਹੈ। ਤਾਂ ਕੋਈ ਪ੍ਰੋਟੈਸਟ ਵੀ ਹੋਏ ਪੰਜਾਬ ਦੇ ਅੰਦਰ, ਰੋਸ ਪ੍ਰਗਟਾਵੇ ਵੀ ਕੀਤੇ ਗਏ ਮੀਡੀਆ ਵੱਲੋਂ, ਮੀਡੀਆ ਦੇ ਲੋਕਾਂ ਵੱਲੋਂ, ਕੁਝ ਆਮ ਜਥੇਬੰਦੀਆਂ ਵੱਲੋਂ ਵੀ। ਪਰ ਜਿਸ ਦਾ ਆਪਾਂ ਜ਼ਿਕਰ ਕਰ ਰਹੇ ਹਾਂ, ਜਿਹੜੇ ਪੀੜਤ ਪੱਤਰਕਾਰ ਸੀ ਜਾਂ ਜਿਨ੍ਹਾਂ ਦੇ ਮਾਮਲੇ ਦਰਜ ਹੋਏ ਆ, ਉਹਨਾਂ ਵੱਲੋਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਰੁਖ ਕੀਤਾ ਗਿਆ।
ਜੀ,
ਹੁਣ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਕਿਹਾ ਕਿ ਫਰਵਰੀ ਮਹੀਨੇ ਦੇ ਵਿੱਚ ਇਸ ਮਾਮਲੇ ਦੀ ਅਗਲੀ ਸੁਣਵਾਈ ਹੋਏਗੀ, 22 ਜਾਂ 23 ਫਰਵਰੀ ਤੱਕ ਜਿਹੜੀ ਹੈਗੀ ਹੈ, ਤਦ ਤੱਕ ਇਸ ਮਾਮਲੇ ਤੇ ਕੋਈ ਫਰਦਰ ਜਾਂਚ ਦੇ ਉੱਤੇ ਸਟੇ ਲੱਗ ਗਈ ਹੈ। ਸੋ ਕਿਹਾ ਜਾ ਸਕਦਾ ਹੈ ਕਿ ਜਿਹੜੇ ਪੱਤਰਕਾਰਾਂ ਦੇ ਖਿਲਾਫ FIR ਦਰਜ ਹੋਈ ਸੀ, ਉਹਨਾਂ ਨੂੰ ਇੱਕ ਰਾਹਤ ਮਿਲਦੀ ਨਜ਼ਰ ਆ ਰਹੀ ਹੈ। FIR ਜ਼ਰੂਰ ਦਰਜ ਹੈ, ਉਹ ਤਾਂ ਰੱਦ ਨਹੀਂ ਹੋਈ, ਪਰ ਉਸ ਮਾਮਲੇ 'ਚ ਅੱਗੇ ਜਾਂਚ ਦੇ ਉੱਤੇ ਰੋਕ ਲੱਗ ਗਿਆ। ਹੁਣ ਅਗਲੀ ਪੇਸ਼ੀ ਹੋਏਗੀ, ਉਹ ਤੋਂ ਬਾਅਦ ਸਥਿਤੀ ਹੋਰ ਸਪਸ਼ਟ ਹੋਏਗੀ ਕਿ ਕਿਸ ਕਦਰ ਸਥਿਤੀ ਜਿਹੜੀ ਹੈਗੀ ਹੈ, ਅੱਗੇ ਘਟਨਾਵਾਂ ਕਿੱਦਾਂ ਦੀਆਂ ਵਾਪਰਦੀਆਂ ਜਾਂ ਅਦਾਲਤ ਕਿੱਦਾਂ ਦੀ ਟਿੱਪਣੀ ਕਰਦੀ ਹੈ ਜਾਂ ਕਿੱਦਾਂ ਦੇ ਆਦੇਸ਼ ਦਿੰਦੇ ਆ। ਜੀ।
ਜੀ, ਅਗਲੇ ਮੁੱਦੇ ਤੇ ਚੱਲਦੇ ਹਾਂ ਸਰ।
ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਬ੍ਰਿਟਿਸ਼ ਸਰਕਾਰ ਨੂੰ ਹੁਣ ਅਰਜ਼ੀ ਪਾਈ ਗਈ ਹੈ। ਇਹ ਅਰਜ਼ੀ ਹੈ ਸ਼ਹੀਦ ਭਗਤ ਸਿੰਘ ਨੂੰ ਲੈ ਕੇ ਵੀ ਉਹਨਾਂ ਦੇ ਜਿਹੜੇ ਦਸਤਾਵੇਜ਼ ਨੇ ਬ੍ਰਿਟਿਸ਼ ਗਵਰਨਮੈਂਟ ਕੋਲ, ਉਹ ਵਾਪਸ ਕੀਤੇ ਜਾਣ। ਤੇ ਕਾਫੀ ਵੱਡੀ ਗੱਲ ਹੈ ਇਹ, ਕਿਉਂਕਿ ਸ਼ਹੀਦ ਭਗਤ ਸਿੰਘ ਦਾ ਕਾਫੀ ਵੱਡਾ ਯੋਗਦਾਨ ਰਿਹਾ ਹੈ ਆਜ਼ਾਦੀ ਵਿੱਚ, ਆਪਣੀ ਆਜ਼ਾਦੀ ਦੀ ਲੜਾਈ ਵਿੱਚ। ਇਸ ਮਾਮਲੇ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ, ਇਹਦੇ ਬਾਰੇ ਤਾਂ ਕੋਈ ਦੋ ਰਾਏ ਨਹੀਂ, ਸਾਰਾ ਮੁਲਕ ਹੀ ਇਕਮਤ ਹੈਗਾ। ਸ਼ਹੀਦ ਭਗਤ ਸਿੰਘ, ਬਾਕੀ ਜਿਹੜੇ ਸ਼ਹੀਦ ਹੈ, ਸੁਖਦੇਵ, ਦੂਜੇ ਉਹਨਾਂ ਦੇ ਸਾਥੀ ਹੈ, ਹੋਰ ਵੀ ਉਸ ਆਜ਼ਾਦੀ ਦੇ ਲਈ ਤਾਂ ਹਜ਼ਾਰਾਂ ਲੋਕਾਂ ਨੇ ਕੁਰਬਾਨੀਆਂ ਦਿੱਤੀਆਂ। ਸਾਰੀਆਂ ਕੁਰਬਾਨੀਆਂ ਦੇ ਪ੍ਰਤੀ ਹੀ ਪੂਰੇ ਮੁਲਕ ਦੇ ਲੋਕ ਜਿਹੜਾ ਹੈਗਾ ਉਹਨਾਂ ਦੀ ਸ਼ਹਾਦਤ ਨੂੰ ਸਲਾਮ ਕਰਦੇ ਆ।
ਜੀ
ਜਦੋਂ ਮੁੱਖ ਮੰਤਰੀ ਭਗਵੰਤ ਮਾਨ ਦੇ ਜਿਸ ਪੱਤਰ ਦਾ ਜ਼ਿਕਰ ਕਰ ਰਹੇ ਹਾਂ, ਤਾਂ ਇਹਨਾਂ ਵੱਲੋਂ ਜਿਹੜਾ ਹੈਗਾ, ਜਿਹੜਾ ਹਾਈ ਕਮਿਸ਼ਨ ਹੈਗਾ, ਉਸ ਨੂੰ ਪੱਤਰ ਲਿਖਿਆ ਗਿਆ, ਜਿਹੜਾ ਉੱਥੋਂ ਦੇ ਅਧਿਕਾਰੀ ਹੈਗੇ ਆ, ਡਿਪਟੀ ਹਾਈ ਕਮਿਸ਼ਨਰ, ਉਹਨਾਂ ਨੂੰ ਕਿਹਾ ਗਿਆ ਕਿ ਜੋ ਉਸ ਵੇਲੇ ਜਿਹੜਾ ਇਸ ਤਰ੍ਹਾਂ ਦੇ ਵਰਤਾਰੇ 'ਚ ਕੇਸ ਚੱਲੇ, ਅਦਾਲਤਾਂ ਦੇ ਅੰਦਰ ਕੇਸ ਚੱਲੇ, ਬਿਆਨ ਹੋਏ, ਉਹ ਸਾਰਾ ਜਿਹੜਾ ਰਿਕਾਰਡ ਹੈ ਸ਼ਹੀਦ ਭਗਤ ਸਿੰਘ ਔਰ ਸੁਖਦੇਵ ਦੇ ਨਾਲ ਸੰਬੰਧਿਤ, ਉਹ ਇਸ ਵੇਲੇ ਬਰਤਾਨੀਆ 'ਚ ਪਿਆ, ਕਿਸੇ ਅਧਿਕਾਰੀ ਦੇ ਕਬਜ਼ੇ 'ਚ ਹੈ, ਉਸ ਨੂੰ ਵਾਪਸ ਕੀਤਾ ਜਾਏ, ਪੰਜਾਬ ਨੂੰ ਦਿੱਤਾ ਜਾਏ, ਕਿਉਂਕਿ ਇਹ ਪੰਜਾਬ ਦੀ ਕੀਮਤੀ ਪ੍ਰਾਪਰਟੀ ਹੈ, ਯਾਨੀ ਪੰਜਾਬ ਦਾ ਇੱਕ ਕੀਮਤੀ ਦਸਤਾਵੇਜ਼ ਹੈ, ਇਤਿਹਾਸ ਹੈ, ਪੰਜਾਬ ਇਸ ਨੂੰ ਸੰਭਾਲ ਕੇ ਰੱਖਣਾ ਚਾਹੁੰਦਾ ਹੈ।
ਜੀ
ਪਰ ਇਹ ਗੱਲ ਜਿਹੜੀ ਹੈ ਕਿ ਦੇਖੋ, ਮੁੱਖ ਮੰਤਰੀ ਭਗਵੰਤ ਮਾਨ ਨੇ ਪੱਤਰ ਲਿਖ ਕੇ ਇੰਨੇ ਸਮੇਂ ਬਾਅਦ ਇਹ ਗੱਲ ਜਾਣੀ ਹੁਣ ਬਾਹਰ ਆਈ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਜਿਹੜੇ ਸ਼ਹੀਦ ਭਗਤ ਸਿੰਘ ਤੇ ਸੁਖਦੇਵ ਨਾਲ ਸੰਬੰਧਿਤ ਦਸਤਾਵੇਜ਼ ਹੈ, ਆਡੀਓ ਹੈ, ਕੁਝ ਲਿਖਤਾਂ ਹੈਗੀਆਂ ਜਿਹੜੀਆਂ ਬ੍ਰਿਟਿਸ਼ ਦੇ ਵਿੱਚ ਪਈਆਂ, ਕਿਸੇ ਅਧਿਕਾਰੀ ਕੋਲੇ ਪਈਆਂ, ਉਹਨਾਂ ਨੂੰ ਵਾਪਸ ਲੈਣ ਦੀ ਗੱਲ ਕੀਤੀ ਗਈ ਹੈ।
ਜੀ
ਹੁਣ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਇਸ ਤੋਂ ਪਹਿਲਾਂ ਇੰਨੀਆਂ ਸਰਕਾਰਾਂ ਗਈਆਂ, ਹਮੇਸ਼ਾ ਕਹਿੰਦੇ ਕਿ ਅਸੀਂ ਆਜ਼ਾਦੀ ਘੁਲਾਟੀਆਂ ਦੀਆਂ ਕੁਰਬਾਨੀਆਂ ਦੇਣ ਵਾਲਿਆਂ ਦੀਆਂ ਬੜਾ ਕਦਰ ਕਰਦੇ ਹਾਂ, ਦਿਨ ਮਨਾਉਂਦੇ ਆ, ਉਹਨਾਂ ਦੇ ਯਾਦਗਾਰਾਂ ਬਣਾਉਂਦੇ ਆ, ਮਨਾਉਂਦੇ ਆ, ਪਰ ਸ਼ਾਇਦ ਇਹ ਪਹਿਲਾ ਮੌਕਾ ਹੈ ਜਦੋਂ ਪੰਜਾਬ ਦੇ ਕਿਸੇ ਮੁੱਖ ਮੰਤਰੀ ਵੱਲੋਂ ਸ਼ਹੀਦ ਭਗਤ ਸਿੰਘ ਤੇ ਸੁਖਦੇਵ ਜਿਹੜੇ ਸ਼ਹੀਦ ਹੈਗੇ ਆ, ਉਹਨਾਂ ਨਾਲ ਸੰਬੰਧਿਤ ਜਿਹੜੇ ਦਸਤਾਵੇਜ਼ ਬਰਤਾਨੀਆ ਹਕੂਮਤ ਕੋਲੇ ਪਏ ਆ, ਉਹ ਵਾਪਸ ਲੈਣ ਲਈ ਪੱਤਰ ਲਿਖਿਆ ਗਿਆ।
ਜੀ
ਉਮੀਦ ਕਰਦੇ ਹਾਂ ਕਿ ਕੋਈ ਨਾ ਕੋਈ ਹਾਂ ਪੱਖੀ ਹੁੰਗਾਰਾ ਇਸ ਮੁੱਦੇ ਤੇ ਹੋਏਗਾ, ਪਰ ਇਹ ਪਹਿਲਾ ਮੌਕਾ ਹੈ ਕਿ ਜਦੋਂ ਪੰਜਾਬ ਵੱਲੋਂ, ਪੰਜਾਬ ਦੇ ਮੁੱਖ ਮੰਤਰੀ ਵੱਲੋਂ ਇਸ ਮੁੱਦੇ ਤੇ ਸਵਾਲ ਉਠਾਇਆ ਗਿਆ ਕਿ ਸਾਡੇ ਸ਼ਹੀਦ ਹੈ, ਸਾਡੇ ਦਸਤਾਵੇਜ਼ ਹੈ, ਸਾਡਾ ਇਤਿਹਾਸ ਹੈ, ਸਾਡਾ ਕੀਮਤੀ ਸਰਮਾਇਆ ਹੈ, ਬਰਤਾਨੀਆ ਨੇ ਕਿਉਂ ਆਪਣੇ ਕੋਲੇ ਰੱਖਿਆ, ਇਸ ਨੂੰ ਵਾਪਸ ਸਾਡੇ ਹਵਾਲੇ ਕੀਤਾ ਜਾਏ। ਜੀ।
ਜੀ। ਅੱਗੇ ਵਧਦੇ ਸਰ, ਦਰਜਨਾਂ ਸਾਬਕਾ ਵਿਧਾਇਕਾਂ ਵੱਲੋਂ ਹੁਣ ਕਿਹਾ ਜਾ ਰਿਹਾ ਵੀ ਡਬਲ ਪੈਨਸ਼ਨ ਲਿੱਤੀ ਜਾ ਰਹੀ ਹੈ। ਇਹ ਮਾਮਲਾ ਹੁਣੇ ਹੁਣੇ ਸਾਹਮਣੇ ਆਇਆ ਹੈ ਤੇ ਇਸ ਮਾਮਲੇ 'ਚ ਹੁਣ ਇੱਕ ਪਾਸੇ ਆਪਾਂ ਜੇ ਨਿਗਾਹ ਮਾਰੀਏ ਵੀ ਜਿਹੜੇ ਆਮ ਮੁਲਾਜ਼ਮ ਹੁੰਦੇ ਨੇ, ਸਰਕਾਰੀ ਮੁਲਾਜ਼ਮ, ਉਹਨਾਂ ਦੀ ਪੈਨਸ਼ਨ ਦਾ ਹੱਕ ਜਿਹੜਾ ਹੈ ਉਹਨਾਂ ਨੂੰ ਨਹੀਂ ਮਿਲਦਾ, ਪਰ ਉਹ ਉਸ ਚੀਜ਼ ਪਿੱਛੇ ਲੜਦੇ ਵੀ ਨੇ, ਤੇ ਦੂਜੇ ਪਾਸੇ ਹੁਣ ਇਹਨਾਂ ਵਿਧਾਇਕਾਂ ਵੱਲੋਂ ਡਬਲ ਪੈਨਸ਼ਨ ਲਿੱਤੀ ਜਾ ਰਹੀ ਹੈ। ਇਹ ਕਿੱਦਾਂ ਹੋ ਸਕਦਾ?
ਦੇਖੋ, ਇਹ ਦਿਲਚਸਪ ਸਵਾਲ ਹੈ, ਮੀਡੀਆ 'ਚ ਅੱਜ ਇਸ ਦੀ ਚਰਚਾ ਵੀ ਹੈ।
ਜੀ।
ਉਹ ਇਹ ਹੈ ਕਿ ਪੰਜਾਬ ਵਿਧਾਨ ਸਭਾ ਦੇ ਅੰਦਰ ਜਿਹੜਾ ਸਾਬਕਾ ਵਿਧਾਇਕਾਂ ਜਿਹੜੀਆਂ ਹੈਗੀਆਂ, ਮਹਿਲਾ ਵਿਧਾਇਕਾਂ ਦੀ ਆਪਾਂ ਗੱਲ ਕਰਦੇ ਹਾਂ, ਉਹਨਾਂ ਨੂੰ ਪੈਨਸ਼ਨ ਇੱਕ ਤਾਂ ਵਿਧਾਇਕ ਦੇ ਤੌਰ ਤੇ ਮਿਲਦੀ ਮਿਲਦੀ ਹੈ, ਇੱਕ ਉਹਨਾਂ ਜਿਹੜੇ ਪਤੀ ਜਿਹੜੇ ਵਿਧਾਇਕ ਰਹੇ ਹੈ, ਦੁਨੀਆ 'ਚ ਨਹੀਂ ਰਹੇ, ਚਲੇ ਗਏ, ਤਾਂ ਉਹਦਾ 50% ਹਿੱਸਾ ਉਸ ਵਿਧਾਇਕਾਂ ਨੂੰ ਮਿਲਦਾ ਹੈ। ਜਾਣੀ ਇੱਕ ਵਿਧਾਇਕਾ ਜੇ ਆਪਣੀ ਪੈਨਸ਼ਨ ਲੈਂਦੀ ਹੈ ਤਾਂ ਇੱਕ ਫੈਮਿਲੀ ਪੈਨਸ਼ਨ, ਜਾਣੀ ਹਾਲਾਂਕਿ ਪਿੱਛੇ ਸਰਕਾਰ ਨੇ ਇਹ ਫੈਸਲਾ ਕੀਤਾ ਸੀ ਕਿ ਕਿਸੇ ਵਿਧਾਇਕ ਨੂੰ ਇੱਕ ਤੋਂ ਵੱਧ ਜਿਹੜੀ ਹੈਗੀ ਹੈ ਪੈਨਸ਼ਨ ਨਹੀਂ ਮਿਲੇਗੀ। ਪਹਿਲਾਂ ਇਹ ਸਿਸਟਮ ਰਿਹਾ ਹੈ ਕਿ ਜਿੰਨਾ ਸਮਾਂ ਵਿਧਾਇਕ ਰਿਹਾ, 5 ਵਾਰ ਤੋਂ ਬਾਅਦ ਅਗਲੀ ਟਰਮ 'ਚ ਰਹੇ, ਅਗਲੀ ਟਰਮ 'ਚ ਰਹੇ ਹੈ, ਜਿੰਨੀਆਂ ਟਰਮਾਂ 'ਚ ਵੀ ਜਾਣੀ ਵਿਧਾਇਕ ਰਿਹਾ, ਉਨੀਆਂ ਟਰਮਾਂ ਦੀ ਆਪਣੇ ਆਪਣੇ ਤੌਰ ਤੇ ਪੈਨਸ਼ਨ ਮਿਲਦੀ ਸੀ। ਉਹ ਪੈਨਸ਼ਨ ਦਾ ਤਾਂ ਸਿਲਸਿਲਾ ਹੋ ਗਿਆ ਬੰਦ, ਹੁਣ ਇੱਕੋ ਪੈਨਸ਼ਨ ਮਿਲਦੀ ਹੈ। ਪਰ ਇੱਕ ਫੈਮਿਲੀ ਪੈਨਸ਼ਨ ਦੇ ਨਾਂ ਹੇਠਾਂ ਅਜੇ ਵੀ ਇਹ ਗੱਲ ਜਾਰੀ ਹੈ ਕਿ ਇੱਕ ਵਿਧਾਇਕਾ ਜਿਹਨੂੰ ਆਪਣੀ ਇੱਕ, ਜੇ ਹੁਣ ਵਿਧਾਇਕ ਨਹੀਂ ਰਹੇ ਉਹ, ਫਿਰ ਵੀ ਉਹ ਸਾਬਕਾ ਵਿਧਾਇਕ ਤਾਂ ਹਨ ਨਹੀਂ, ਤੇ ਉਹ ਪੈਨਸ਼ਨ ਮਿਲਦੀ ਹੈ। ਉਹ ਪੈਨਸ਼ਨ ਦੇ ਨਾਲ ਹੀ ਜੇ ਉਹਨਾਂ ਦੇ ਪਤੀ ਵੀ ਕਿਸੇ ਵੇਲੇ ਵਿਧਾਇਕ ਰਹੇ ਹੈ ਤੇ ਦੁਨੀਆ ਤੋਂ ਪਿਆਰੇ ਹੋ ਗਏ, ਚਲੇ ਗਏ, ਨਹੀਂ ਰਹੇ, ਤਾਂ ਜਿਹੜਾ ਹੈਗਾ ਉਹਦਾ 50% ਹਿੱਸਾ ਉਸ ਵਿਧਾਇਕਾਂ ਨੂੰ ਮਿਲਦਾ ਹੈ। ਸੋ ਇਹ ਸਵਾਲ ਇਸ ਕਰਕੇ ਵੀ ਉਠਾਇਆ ਜਾ ਰਿਹਾ ਹੈ ਕਿ ਦੇਖੋ, ਇੱਕ ਪਾਸੇ ਤਾਂ ਸਰਕਾਰਾਂ ਕਹਿੰਦੀਆਂ ਕਿ ਸਾਡੇ ਕੋਲੇ ਪੈਸੇ ਨਹੀਂ ਹੈ ਦੇਣ ਨੂੰ, ਜਿਹੜੇ ਮੁਲਾਜ਼ਮ ਆ ਉਹਨਾਂ ਦੀ ਪੈਨਸ਼ਨ ਜਿਹੜੀ ਹੈਗੀ ਹੈ, ਕਿਹਾ ਜਾ ਰਿਹਾ ਕਿ 2004 ਤੋਂ ਬਾਅਦ ਪੰਜਾਬ ਦੇ ਮੁਲਾਜ਼ਮਾਂ ਨੂੰ ਉਦੋਂ ਬਾਅਦ 'ਚ ਪੈਨਸ਼ਨ ਦਾ ਸਿਲਸਿਲਾ ਹੀ ਬੰਦ ਹੋ ਗਿਆ। ਤਾਂ ਜਿਹੜੇ ਉਹਨਾਂ ਦੇ ਚੁਣੇ ਹੋਏ ਆਗੂ ਹੈ, ਨੁਮਾਇੰਦੇ ਹੈ, ਜਿਹੜੇ ਕਹਿੰਦੇ ਅਸੀਂ ਪੰਜਾਬ ਨੂੰ ਬਿਹਤਰ ਬਣਾਉਣਾ ਹੈ, ਉਹ ਦੋ ਦੋ ਪੈਨਸ਼ਨਾਂ ਕਿਉਂ ਲੈਂਦੇ? ਇਸ ਮਾਮਲੇ ਨੂੰ ਲੈ ਕੇ ਸਵਾਲ ਉੱਠ ਰਿਹਾ। ਔਰ ਕਿਸੇ ਇੱਕ ਦੀ ਗੱਲ ਨਹੀਂ, ਇਹ ਜਿੰਨੇ ਵੀ ਪਰਿਵਾਰਾਂ 'ਚ ਇੱਦਾਂ ਮਹਿਲਾਵਾਂ ਜਿਹੜੀਆਂ ਹੈਗੀਆਂ ਵਿਧਾਇਕ ਰਹੀਆਂ, ਪੈਨਸ਼ਨ ਲੈ ਰਹੀਆਂ। ਆਪਾਂ ਫਾਰ ਐਗਜ਼ਾਮਪਲ ਜਿਹੜਾ ਸ੍ਰੀ ਸਿੰਘ ਬਰਨਾਲਾ ਦੀ ਗੱਲ ਕਰ ਲਈਏ, ਇਹਦੇ ਮੁਕਤਸਰ ਦੀ ਵਿਧਾਇਕ ਦੀ ਗੱਲ ਕਰ ਲਈਏ, ਜਾਂ ਹੋਰ ਵਿਧਾਇਕ ਵੀ ਹੈਗੀਆਂ, ਉਹਨਾਂ ਸਾਰੀਆਂ ਨੂੰ ਆਪਣੇ ਪੈਨਸ਼ਨ ਦੇ ਨਾਲ ਨਾਲ ਜਿਹੜੇ ਪਤੀ ਉਹਨਾਂ ਦੁਨੀਆ ਤੋਂ ਚਲੇ ਗਿਆ, ਉਹਨਾਂ ਦਾ ਜਿਹੜਾ ਪੈਨਸ਼ਨ ਜਿਹੜੀ ਮਿਲਦੀ ਸੀ 50% ਹਿੱਸਾ ਉਹਨਾਂ ਨੂੰ ਮਿਲਦਾ।
ਜੀ
ਸਵਾਲ ਇਸ ਕਰਕੇ ਵੀ ਉਠਾ ਰਹੇ ਆ ਕਿ ਦੇਖੋ, ਆਪਣੀ ਪੈਨਸ਼ਨ ਤਾਂ ਮਿਲਦੀ ਹੈ ਮਿਲਦੀ ਹੈ, ਪਰ ਜਿਹੜੇ ਆਮ ਮੁਲਾਜ਼ਮ ਹੈ, ਜਿਹੜੇ ਇੰਨਾ ਸਮਾਂ ਨੌਕਰੀਆਂ ਕਰਦੇ ਆ, ਆਪਣੀ ਜ਼ਿੰਦਗੀ ਦਾ ਬਿਹਤਰੀਨ ਹਿੱਸਾ ਸੇਵਾ 'ਚ ਲੇਖੇ ਲਾਉਂਦੇ, ਉਹਨਾਂ ਦਾ ਪੈਨਸ਼ਨ ਮਿਲਦੀ ਨਹੀਂ। ਜਿਹੜਾ ਇੱਕ ਵਾਰ 5 ਸਾਲ ਰਹਿ ਗਿਆ ਉਸ ਨੂੰ ਪੈਨਸ਼ਨ ਮਿਲਦੀ ਹੈ ਤੇ ਅਗਾਂਹ ਅੱਗੇ ਫੈਮਿਲੀ ਪੈਨਸ਼ਨ ਵੀ ਮਿਲਦੀ ਹੈ। ਇਸ ਮੁੱਦੇ ਤੇ ਸਵਾਲ ਜਿਹੜੇ ਕਿ ਮੀਡੀਆ 'ਚ ਉੱਠ ਰਹੇ ਆ।
ਜੀ
ਜੀ।
ਜੀ, ਫਿਲਹਾਲ ਲਈ ਇੰਨਾ ਹੀ। ਸਿੱਧੂ ਸਾਹਿਬ, ਸਾਡੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ।
ਮਿਹਰਬਾਨੀ।
ਜਾਣ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ, ਬੰਦੀ ਸਿੰਘਾਂ ਦੀ ਰਿਹਾਈ ਲਈ ਜਿਹੜੇ ਵਿਰੋਧ ਪ੍ਰਦਰਸ਼ਨ ਕੀਤੇ ਜਾ ਰਹੇ ਨੇ, ਉਹਨਾਂ ਦੇ ਵਿੱਚ ਹੁਣ ਕੱਲ੍ਹ ਕੁਝ ਇਲਾਕਿਆਂ ਵਿੱਚ ਜਿਹੜੇ ਟੋਲ ਪਲਾਜ਼ਾ ਸੀ ਉਹਨਾਂ ਨੂੰ ਮੁਫਤ ਕੀਤਾ ਗਿਆ, ਉੱਥੇ ਵਿਰੋਧ ਪ੍ਰਦਰਸ਼ਨ ਵੀ ਕੀਤਾ ਗਿਆ ਤੇ ਨਾਲ ਹੀ 3 ਸਾਲ ਹੋ ਚੁੱਕੇ ਨੇ ਕੌਮੀ ਇਨਸਾਫ ਮੋਰਚੇ ਨੂੰ, ਤੇ ਇਸ ਦੇ ਵਿੱਚ ਹੁਣ ਅੱਗੇ ਸਰਕਾਰ ਵੱਲੋਂ ਕੀ ਕੀਤਾ ਜਾਏ, ਕੀ ਫੈਸਲਾ ਲਿੱਤਾ ਜਾਏਗਾ ਇਸ ਮੋਰਚੇ ਨੂੰ ਲੈ ਕੇ ਜਿਹੜਾ ਲਗਾਤਾਰ ਚੱਲਦਾ ਆ ਰਿਹਾ ਹੈ, ਇਸ ਦੇ ਬਾਰੇ ਚਰਚਾ ਕਰਾਂਗੇ ਅਗਲੀ ਵਾਰੀ। ਹੁਣ ਮੈਨੂੰ ਦਿਓ ਇਜਾਜ਼ਤ, ਉਮੀਦ ਹੈ ਤੁਹਾਨੂੰ ਇਹ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਧੰਨਵਾਦ।